ਇੱਕ ਤਾਂ ਗਰੀਬੀ ਤੇ ਉੱਤੋਂ ਰੱਬ ਦੀ ਹੋਣੀ ਨੇ ਪਰਿਵਾਰ ਦੇ ਉੱਪਰ ਐਸਾ ਕਹਿਰ ਢਾ ਦਿੱਤਾ ਏ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਤਿੰਨ ਸਾਲਾਂ ਦੀ ਛੋਟੀ ਜਿਹੀ ਮਾਸੂਮ ਬੱਚੀ ਪਰਿਵਾਰ ਦੇ ਹੱਥੋਂ ਵਿਸਰ ਗਈ ਹੈ ਤੇ ਕਾਰਨ ਹੈ ਲਗਾਤਾਰ ਮੀਂਹ ਦਾ ਪੈਣਾ ਤੇ ਮੀਂਹ ਪੈਣ ਦੇ ਕਾਰਨ ਛੱਤ ਡਿੱਗ ਗਈ ਤੇ ਛੱਤ ਹੇਠਾਂ ਆਉਣ ਨਾਲ ਤਿੰਨ ਸਾਲ ਦੀ ਬੱਚੀ ਦੀ ਮੌਤ ਹੋ ਗਈ ਤੇ ਇੱਕ ਬੇਟਾ ਜੋ ਤਕਰੀਬਨ ਚਾਰ ਕੁ ਸਾਲ ਦਾ ਸੀ, ਉਸ ਦੇ ਸਿਰ ਤੇ ਵੀ ਸੱਟ ਲੱਗੀ ਦੱਸੀ ਜਾ ਰਹੀ ਹੈ। ਪਰਿਵਾਰ ਦੇ ਵਿੱਚ ਚਾਰ ਮੈਂਬਰ ਨੇ, ਜਿਨ੍ਹਾਂ ਕੋਲ ਸਿਰਫ ਇੱਕੋ ਕਮਰਾ ਸੀ ਤੇ ਉਸੇ ਕਮਰੇ ਵਿੱਚ ਰਸੋਈ ਦਾ ਕੰਮ ਵੀ ਪਰਿਵਾਰ ਵੱਲੋਂ ਕੀਤਾ ਜਾਂਦਾ ਸੀ। ਮਾਮਲਾ ਮੁਕਤਸਰ ਸਾਹਿਬ ਦੇ ਪਿੰਡ ਭੰਗਝੜੀ ਦਾ ਹੈ, ਜਿੱਥੇ ਕਿ ਲਗਾਤਾਰ ਬਰਸਾਤ ਹੋਣ ਦੇ ਕਾਰਨ ਗਰੀਬ ਪਰਿਵਾਰ ਦੀ ਅਚਾਨਕ ਰਾਤ ਵੇਲੇ ਛੱਤ ਡਿੱਗ ਗਈ ਤੇ ਛੱਤ ਵੀ ਵੇਖਣ ਨੂੰ ਪੁਰਾਣੀ ਲੱਗ ਰਹੀ ਸੀ ਤੇ ਪਿੰਡ ਦੇ ਲੋਕਾਂ ਵੱਲੋਂ ਸਰਕਾਰ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਪੀੜਤ ਪਰਿਵਾਰ ਦੀ ਮਦਦ ਕੀਤੀ ਜਾਏ।
ਭਾਈ, ਮੇਰਾ ਨਾਮ ਸੰਤੋਖ ਸਿੰਘ ਹੈ, ਪਿੰਡ ਭੰਗਝੜੀ ਹੈ ਜੀ। ਤੇ ਮੈਂ ਮੇਰੀ ਭਤੀਜੀ ਲੱਗਦੀ ਸੀ, ਇਹਦੀ ਡੈਥ ਹੋਈ ਵੀ ਹੈ। ਸਾਰੇ ਅਹ, ਜਿਹੜੀ ਕੱਲ੍ਹ ਉਹ ਘਟਨਾ ਸ਼ਾਮ ਤਕਰੀਬਨ ਪੌਣੇ ਕੁ ਨੌ ਵਜੇ ਦੀ ਹੋਈ ਵੀ ਹੈ। ਪਰਿਵਾਰ ਦੇ ਜਿਹੜੇ ਚਾਰ ਮੈਂਬਰ ਸੀਗੇ, ਚਾਰੇ ਮੈਂਬਰ ਅੰਦਰ ਸੀਗੇ, ਉੱਪਰੋਂ ਛੱਤ ਉਹਨਾਂ ਦੀ ਡਿੱਗ ਪਈ ਹੈ ਤੇ ਜਿਹੜੀ ਸਾਢੇ ਕੁ ਤਿੰਨ ਸਾਲ ਦੀ ਬੱਚੀ ਸੀਗੀ, ਉਹਦੀ ਮੌਤ ਹੋ ਗਈ ਹੈ ਜੀ ਮੌਕੇ ਤੇ ਹੀ। ਤੇ ਜਿਹੜਾ ਬੇਟਾ ਸੀ ਉਹਨਾਂ ਦਾ ਸਾਢੇ ਕੁ ਚਾਰ ਸਾਲ ਦਾ, ਉਹਦੇ ਸਿਰ ਦੇ ਵਿੱਚ ਗੰਭੀਰ ਸੱਟ ਹੈ ਜੀ। ਜਿਹੜਾ ਬੱਚੀ ਦੀ ਉਮਰ ਹੈ ਤਕਰੀਬਨ ਸਾਢੇ ਕੁ ਤਿੰਨ ਸਾਲ ਦੀ ਸੀਗੀ ਜੀ।
ਕੀ ਨਾਮ ਸੀ?
ਜਸਨਾਈਤ ਪ੍ਰੀਤ ਕੌਰ ਜੀ।
ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਨੂੰ ਜੋ ਬਣਦਾ ਮੁਆਵਜ਼ਾ ਜੋ ਦਿੱਤਾ ਜਾਵੇ। ਇਹਨਾਂ ਕੋਲ ਸਿਰਫ ਇੱਕ ਹੀ ਕਮਰਾ ਸੀਗਾ ਜਿਹਦੇ ਵਿੱਚ ਆਪਣਾ ਰਹਿਣ ਬਸੇਰਾ ਦਾ ਸੀਗਾ ਤੇ ਰਸੋਈ ਲਈ ਵੀ ਉਹੀ ਵਰਤਦੇ ਸੀਗੇ। ਛੱਤ ਡਿੱਗਣ ਕਾਰਨ ਜਿਹੜਾ ਘਰ ਦਾ ਜਿਹੜਾ ਸਮਾਨ ਸੀ ਉਹਨਾਂ ਦਾ ਸਾਰਾ, ਉਹ ਵੀ ਨਸ਼ਟ ਹੋ ਗਿਆ ਤੇ ਪਰਿਵਾਰ ਲਈ ਅੱਜ ਇੱਕ ਦੁੱਖ ਦੀ ਘੜੀ।
Bureau report, Jagbani T V.